ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ ਜੀ, ਤੁਹਾਡਾ ਕੀ ਹਾਲ ਚਾਲ? ਚਲੋ ਜੀ, ਆਪਾਂ ਨੇ ਹਨਾ ਹੁਣ ਬਰੋਟਾ ਤਾਰਨ ਜਾਣਾ ਏ। ਚਲੋ ਹੁਣ ਆਪਾਂ ਬਰੋਟੇ ਕੋਲ ਪਹੁੰਚਦੇ ਆਂ।
हाय।
ਉਹ ਨਾ ਤਸਲਾ ਚੱਕ ਲਿਆ।
कौन सी, ये वाले?
ਹਾਂ, ਇਹ ਵਾਲਾ ਚੱਕ ਲਿਆ।
ये तो सारा आप ही।
ਹੱਥ ਲਾਏ ਗੱਡੀ। ਦੇਖ ਲੈ, ਇਹ ਵੀ ਦੇਖ ਲੈ ਕਿੰਨਾ ਰੀਤੀ ਰਿਵਾਜ ਹੁੰਦਾ ਹੈ। ਫੇਰ ਦੇਖ ਲੈ ਦੁਸਹਿਰਾ ਦੇਖਣ ਜਾਂਦੇ ਆ ਹਨੀ, ਕਿੰਨੇ ਰਿਵਾਜ ਬਣੇ ਹੋਏ ਨੇ। ਆਪਾਂ ਨੇ ਦੇਖ ਲੈ ਪੂਰੇ ਦਿਨ ਇਹਦੀ ਆਰਤੀ ਕਰੀ ਆ।
दसवीं को चला है।
ਹਾਂ। ਚਲੋ ਜੀ, ਅਸੀਂ ਇੰਨੇ ਬਰੋਟਾ ਨਾ ਤਾਰ ਲਈਏ ਤੇ ਇੱਧਰ ਨਾ ਕੁੱਤੇ ਭੌਂਕੀ ਜਾਂਦੇ ਨਾ, ਫਿਰ ਵਿੱਚ ਆਵਾਜ਼ ਆਈ ਜਾਂਦੀ ਆ ਤੇ ਆਪਾਂ ਤੁਹਾਨੂੰ ਥੋੜੀ ਦੇਰ ਤੱਕ ਮਿਲਦੇ ਆਂ। ਤੈਂ ਹੁਣ ਕਿੱਥੇ ਜਾਣਾ?
देखिए कितना ज्यादा पका हुआ है।
ਸਾਰਿਆਂ ਨੂੰ ਜੀ ਦੁਸਹਿਰੇ ਦੀਆਂ ਲੱਖ ਲੱਖ ਵਧਾਈਆਂ ਹੋਣ, ਐਦਾਂ ਹੀ ਖੁਸ਼ੀਆਂ ਭਰੇ ਤਿਉਹਾਰ ਆਉਂਦੇ ਰਹਿਣ। ਚਲੋ ਜੀ, ਹੁਣ ਆਪਾਂ ਚੱਲੇ ਆਂ ਬਰੋਟਾ ਤਾਰਨ ਤੇ ਆਪਾਂ ਸਭ ਤੋਂ ਪਹਿਲਾਂ ਨਾ ਖੰਮਣੀ ਬੰਨ੍ਹ ਲੈਂਦੇ ਆਂ। ਦੇਖੋ ਜੀ, ਇਹ ਹੁੰਦੇ ਨੇ ਪਿੰਡਾਂ ਦੇ ਹੁੰਦੇ ਨੇ ਰੀਤੀ ਰਿਵਾਜ। ਦੇਖਾ, ਸਤਿ ਸ੍ਰੀ ਅਕਾਲ ਤਾਂ ਬੁਲਾ ਦੇ।
सत श्री अकाल, सुबह का गुड मॉर्निंग। देखिए, अभी हम लोग जा रहे हैं बरोटा, बरोटा ये करने ना,
ਬਰੋਟਾ ਤਾਰਨ। ਬਰੋਟਾ ਨਾ ਦੁਸਹਿਰੇ ਤੋਂ ਇੱਕ ਦਿਨ ਪਹਿਲਾਂ ਵੀ ਤਾਰ ਦਿੰਦੇ ਆ। ਅਸੀਂ ਤਾਂ ਨਾ ਦੁਸਹਿਰੇ ਵਾਲੇ ਦਿਨੇ ਤਾਰ ਕੇ ਆਉਂਦੇ ਆ।
ਚਲੋ ਜੀ, ਹੁਣ ਆਪਾਂ ਨਾ ਚਿਰਾਗ ਬਾਲਦੇ ਆਂ। ਦੇਖੋ ਜੀ, ਜਿਹੜਾ ਚਿਰਾਗ ਹੁੰਦਾ ਨਾ, ਉਹ ਘਰ ਤੇ ਹੀ ਬਾਲ ਕੇ ਲੈ ਕੇ ਜਾਂਦੇ ਹੁੰਦੇ ਤਸਲੇ ਵਿੱਚ ਰੱਖ ਕੇ। ਦੇਖੋ ਜੀ, ਇਹ ਲੈ ਲਈ ਆਪਾਂ ਨੇ, ਚੀਨੀ ਲੈ ਲਈ ਆ। ਕੋਈ ਕਸਾਰ ਵੀ ਬਣਾ ਲੈਂਦਾ, ਅਸੀਂ ਤਾਂ ਚੀਨੀ ਲੈ ਲਈ ਆ ਮੂੰਹ ਮਿੱਠਾ ਕਰਨ ਵਾਸਤੇ। ਚਲੋ ਜੀ, ਹੁਣ ਆਪਾਂ ਚੱਲਦੇ ਆਂ ਬਰੋਟਾ ਤਾਰਨ। ਚੱਲ ਵੀ ਰੇਖਾ, ਚੱਲ। ਸਵੇਰੇ ਸਵੇਰੇ ਮੌਸਮ ਕਿੰਨਾ ਵਧੀਆ ਹੈ ਨੀ, ਧੁੰਦ ਜੀ ਪਈ ਹੋਈ ਹੈ।
देखो, तू और आगे जा।
ਆ ਤਾਂ ਧੁੰਦ ਏ ਬਹੁਤ ਆਈ ਜਾਂਦੀ, ਪਤਾ ਨਹੀਂ ਕਾਹਤੇ ਇੰਨੀ ਧੁੰਦ ਹੈ। ਦਿਨ ਪਰ ਦਿਨ ਹੁਣ ਮੌਸਮ ਦਾ ਫਰਕ ਪੈਣ ਲੱਗ ਗਿਆ। ਲਾ ਕੇ ਰੱਖੀ। ਇਹ ਦੇਖੋ ਕਿੰਨੇ ਸੋਹਣੀਆਂ ਬੱਤਖਾਂ ਫਿਰਦੀਆਂ।
ये उड़ने के लिए बतख है।
ਕਰਕੇ ਰੱਖ ਦੇ। ਐਸੇ ਚੱਕ ਕੇ ਨਾ। ਬਤਾ ਕੇ ਮਾਰ। ਬਸ ਲੈ ਬਤਾ ਕੇ ਮਾਰ। ਮੱਥਾ ਟੇਕ ਦੇ। ਚਲੋ, ਤੂੰ ਵੀ ਮੱਥਾ ਟੇਕ ਦੇ। ਪਿੱਛੇ ਦਾ ਵੀ ਜੈ ਸ਼੍ਰੀ ਵੀ।
ਹਾਂ।
ਦੁਸਹਿਰੇ ਕੋ ਵੀ ਜਾਣਾ ਹੋਏਗਾ, ਹੈਂ? ਤੇਰੇ ਪਿੱਛੇ ਕੁੱਤੇ ਆ ਗਏ।
ਹਾਂਜੀ, ਹਾਂ, ਇਹ ਆਪ ਹੀ ਆ ਗਈ।
ਯਾਰ, ਆਹ ਇਹ ਹੇਠਾਂ ਸੇ ਬਹੁਤ ਜ਼ਿਆਦਾ ਦੁਖ ਰਹੇ ਹੈਂ। ਪਤਾ ਨਹੀਂ ਕੀ ਹੋ ਗਿਆ, ਪਤਾ ਨਹੀਂ ਤਾਂ ਕੰਮ ਕਰ ਕਰਕੇ ਹੋ ਗਿਆ। ਚਲੋ ਜੀ, ਪਹਿਲਾਂ ਅਸੀਂ ਆਏ ਹਾਂ ਬਰੋਟਾ ਤਾਰ ਕੇ, ਫਿਰ ਉਸ ਤੇ ਮਗਰੋਂ ਫਿਰ ਅਸੀਂ ਚਲੇ ਗਏ ਹਾਂ ਸੈਰ ਕਰਨ। ਤੇ ਮੌਸਮ ਹੈਗਾ ਬਹੁਤ ਵਧੀਆ, ਅੱਜ ਨਾ ਧੁੰਦ ਜੀ ਪਈ ਹੋਈ ਆ। ਦੇਖੋ ਜੀ, ਹੁਣ ਮੌਸਮ ਦਾ ਨਾ ਫਰਕ ਪੈਣਾ ਸ਼ੁਰੂ ਹੋ ਗਿਆ ਏ ਤੇ ਅੱਜ ਇੰਨੀ ਗਰਮੀ ਜੀ ਨਹੀਂ ਲੱਗਦੀ ਹੈਗੀ, ਮੌਸਮ ਠੰਡਾ ਠੰਡਾ ਜਿਹਾ ਏ। ਤੇ ਸਵੇਰੇ ਸੈਰ ਕਰਨੀ ਵੀ ਨਾ ਬਹੁਤ ਜ਼ਿਆਦਾ ਜ਼ਰੂਰੀ ਆ। ਤੇ ਅਸੀਂ ਦੋ ਗੇੜੇ ਤਾਂ ਲਾ ਦਿੱਤੇ ਨੇ ਤੇ ਹੁਣ ਆਪਾਂ ਚੱਲੇ ਆਂ ਘਰ ਨੂੰ ਵਾਪਸ। ਤੈਨੂੰ ਕਿਵੇਂ ਲੱਗਿਆ ਸੈਰ ਕਰਕੇ?
अच्छी लगे।
ਅੱਛਾ ਲੱਗਿਆ। ਫੇਰ ਦੇਖੋ ਜੀ, ਅਸੀਂ ਕੰਮ ਕੁੰਮ ਨਿਬੇੜ ਕੇ ਨਾ ਫੇਰ ਅਸੀਂ ਦੁਸਹਿਰੇ ਨੂੰ ਵੀ ਜਾਣਾ ਅੱਜ। ਅੱਜ ਉੱਥੇ ਪੰਜਾਬੀ ਗਾਇਕ ਲੱਗਣੇ ਆ ਤੇ ਸਾਡੇ ਰਿਸ਼ਤੇਦਾਰਾਂ ਦੇ ਨਾ ਸਾਜਰੇ ਹੀ ਫੋਨ ਆਏ ਆ, ਕਹਿੰਦੇ ਵੀ ਟਾਈਮ ਨਾਲ ਤੁਸੀਂ ਪਹੁੰਚ ਜਿਓ। ਅਸੀਂ ਅੱਜ ਰਿਸ਼ਤੇਦਾਰਾਂ ਦੇ ਨਾਲ ਇਕੱਠੇ ਹੋ ਕੇ ਨਾ ਤੇ ਅੱਜ ਅਸੀਂ ਦੁਸਹਿਰਾ ਦੇਖਣ ਜਾਣਾ ਹੈ, ਨਾਲੇ ਆਪਾਂ ਰੇਖਾ ਨੂੰ ਵੀ ਦੁਸਹਿਰਾ ਦਿਖਾ ਕੇ ਲੈ ਕੇ ਆਵਾਂਗੇ। ਦੇਖੋ ਜੀ, ਦੋ ਦੁਸਹਿਰੇ ਲੱਗਣੇ ਨੇ ਤੇ ਆਪਾਂ ਦੋਏ ਦੁਸਹਿਰਿਆਂ ਦੇ ਵਿੱਚ ਜਾਵਾਂਗੇ।
हमको दशहरा बहुत अच्छा लगता है दीदी।
ਤਾਂ ਹੀ ਤੈਨੂੰ ਦਿਖਾ ਕੇ ਲੈ ਕੇ ਆਉਣਾ ਹੈ। ਦੇਖੋ ਜੀ, ਅਸੀਂ ਤਾਂ ਜਾਣਾ ਮੰਨਦੇ ਨਹੀਂ ਤੇ ਹੈਗੇ, ਅਸੀਂ ਤਾਂ ਕਦੇ ਵੈਸੇ ਹੁਣ ਗਏ ਨਹੀਂ ਹੈਗੇ। ਤੇ ਸਾਡੇ ਰਿਸ਼ਤੇਦਾਰ ਕਹਿੰਦੇ ਵੀ ਆਪਾਂ ਇਕੱਠੇ ਹੋ ਕੇ ਨਾ ਸਾਰੇ ਦੁਸਹਿਰਾ ਦੇਖ ਕੇ ਆਵਾਂਗੇ। ਦੇਖੋ ਜੀ, ਜਦੋਂ ਨਾਲ ਰਿਸ਼ਤੇਦਾਰ ਹੋਣ ਨਾ, ਫਿਰ ਦੇਖਣ ਨੂੰ ਵੀ ਵਧੀਆ ਲੱਗਦਾ ਤੇ ਜਾਣ ਨੂੰ ਵੀ ਦਿਲ ਕਰਦਾ। ਚਲੋ ਜੀ, ਅੱਜ ਆਪਾਂ ਨਾਲੇ ਤੁਹਾਨੂੰ ਵੀ ਦਿਖਾਵਾਂਗੇ ਖੰਨੇ ਦਾ ਦੁਸਹਿਰਾ। ਤੇ ਬਹੁਤ ਜ਼ਿਆਦਾ ਨਾ ਰੌਣਕ ਲੱਗੀ ਹੋਈ ਹੈ, ਕਹਿੰਦੇ ਕਾਫੀ ਵੱਡੇ ਵੱਡੇ ਨਾ ਰਾਵਣ ਉਹਨੇ ਬਣਾਏ ਹੋਏ ਨੇ ਤੇ ਪੂਰਾ ਆਪਾਂ ਐਨ ਦੇਖ ਕੇ ਆਵਾਂਗੇ। ਚੱਲੀਏ ਬਈ ਹੁਣ।
रावण देखिए, रंग का धारा।
ਸੜਕਾਂ ਨੇ।
ਜ਼ਰੂਰੀ ਆ, ਹੋਰ ਹੁਣ ਕਿਤੇ ਹੋਰ ਕਿੰਨੀ ਕੁ ਚੌੜੀ ਚਾਹੀਦੀ ਹੈ?